ਤੇ ਹਾਂਜੀ, ਲਓ ਜੀ, ਆਪਾਂ ਖੜੇ ਆ ਜੀ ਲਾਡੋਵਾਲ ਟੋਲ ਪਲਾਜ਼ੇ ਤੇ, ਤੇ ਆਹ ਇੱਕ ਪੁਲ ਜਿਹੜਾ ਹੈਗਾ ਨਵਾਂ ਬਣਿਆ ਹੋਇਆ ਆ, ਤੇ ਇੱਥੇ ਇੱਕ ਬਾਈ ਹੁਣੀ ਲਾਉਂਦੇ ਆ ਖਾਲਸੇ ਦਾ ਢਾਬਾ। ਤੇ ਇੱਥੇ ਆਹ ਬਾਈ ਜੀ ਨੇ ਤੇ ਆਹ ਪੂਰਾ ਪਰਿਵਾਰ ਜਿਹੜਾ ਹੈਗਾ ਆ ਇੱਥੇ ਕੰਮ ਕਰਦਾ ਆ, ਤੇ ਨਾਲ ਆਪਾਂ ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਜੀ, ਆਹ ਮਾਈਕ ਲੈ ਲਿਓ, ਇੱਥੇ ਲਾ ਲਓ। ਇੱਕ ਮਿੰਟ, ਇੱਕ ਮਿੰਟ। ਬਾਈ ਜੀ, ਕੀ ਨਾਮ ਤੁਹਾਡਾ?
ਗਗਨਦੀਪ ਸਿੰਘ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਇੱਧਰ ਆ ਜਾਓ ਭਾਜੀ, ਇੱਧਰ ਆ ਜਾਓ। ਓਕੇ ਜੀ,
ਨਾਮ ਜੀ ਮੇਰਾ ਗਗਨਦੀਪ ਸਿੰਘ ਜੀ। ਹਾਂਜੀ, ਪਿੰਡ ਨੂਰਪੁਰ ਬੇਟ ਆ ਜੀ, ਜ਼ਿਲ੍ਹਾ ਲੁਧਿਆਣਾ ਪੈਂਦਾ ਜੀ।
ਓਕੇ।
ਤੇ ਸੰਗਤ ਦੇ ਸਹਾਰੇ ਛੋਟਾ ਜਿਹਾ ਕੰਮ ਤੋਰਿਆ ਜੀ ਬੱਚਿਆਂ ਕਰਕੇ ਜੀ। ਉਹ ਮੈਂ ਟਰੱਕ ਡਰਾਈਵਰ ਸੀਗਾ ਜੀ, ਘਰ ਦੇ ਮੂਹਰੇ ਐਕਸੀਡੈਂਟ ਹੋ ਗਿਆ ਜੀ, ਮੇਰੇ ਪਸਲੀਆਂ ਟੁੱਟ ਗਈਆਂ ਸੀ।
ਹੂੰ
ਵੱਡੀ ਬੇਟੀ ਮੇਰੀ ਕਹਿੰਦੀ ਡੈਡੀ ਜੀ ਨੂਨ ਨਾਲ ਰੋਟੀ ਖਾ ਲਾਂਗੇ, ਵੀ ਕੰਮ ਕੋਈ ਆਪਦਾ ਕਰਿਓ ਜੀ।
ਹੂੰ ਅੱਛਾ
ਤੇ ਇਸ ਕਰਕੇ ਜੀ ਇਹ ਸਿੰਘਣੀ ਕੋਲ ਜਿੰਨੀ ਕੁ ਜਗ੍ਹਾ ਸੀ ਇਹ ਵੇਚ ਕੇ ਛੋਟਾ ਮੋਟਾ ਸੀ ਕੰਮ ਤੋਰਿਆ ਜੀ।
ਅੱਛਾ, ਤੁਹਾਡੇ ਪੰਜ ਬੱਚੀਆਂ ਨੇ?
ਹਾਂਜੀ, ਮੈਂ ਪੰਜ ਬੇਟੀਆਂ ਜੀ। ਆਇਓ ਪੁੱਤ। ਇਹ ਜੀ ਸਭ ਤੋਂ ਵੱਡੀ ਬੇਟੀ ਹੈ ਜੀ ਮਨਪ੍ਰੀਤ ਕੌਰ, ਇਹ ਛੋਟੀ ਬੇਟੀ ਅਮਨਦੀਪ ਕੌਰ ਜੀ, ਉਹ ਸਭ ਤੋਂ ਛੋਟੀ ਬੇਟੀ ਜਿਹੜੀ ਕਿਰਨਦੀਪ ਕੌਰ ਜੀ, ਤੇ ਇਹ ਜਪਜੀ ਕੌਰ ਜੀ, ਤੇ ਇਹ ਜਾਪ ਕੌਰ ਜੀ।
ਅੱਛਾ। ਹੂੰ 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 ਅੱਛਾ। ਅੱਛਾ।
ਤੇ ਇਹਨਾਂ ਨੂੰ ਲੈਣ ਵਾਲੇ ਬਹੁਤ ਆਏ ਆ ਜੀ, ਕਹਿੰਦੇ ਜੀ ਸਾਨੂੰ ਇੱਕ ਬੇਟੀ ਦੇਣੀ ਆ ਇੱਕ ਦੇ ਦਿਓ, ਦੋਨੇ ਦੇਣੀਆਂ ਦੋਨੇ ਦੇ ਦਿਓ।
ਅੱਛਾ ਅੱਛਾ।
ਕਹਿੰਦੇ ਜੀ ਸਾਡਾ ਯਾਰ ਮਿੱਤਰ ਆ ਵੀ ਉਹਨਾਂ ਦੇ ਕੋਈ ਬੇਟੀ ਨਹੀਂ ਹੈਗੀ, ਫੈਕਟਰੀਆਂ ਨੇ। ਮੈਂ ਜੀ ਉਹਨਾਂ ਨੂੰ ਇੱਕੇ ਗੱਲ ਕਹੀ ਜੀ, ਮੈਨੂੰ ਬਾਬੂ ਜੀ ਇੱਕ ਜਵਾਬ ਦਿਓ ਵੀ ਜੇ ਉਹਨਾਂ ਨੂੰ ਲੋੜ ਸੀ ਤਾਂ ਮਹਾਰਾਜ ਮੈਨੂੰ ਕਿਉਂ ਬਖਸ਼ਦਾ।
ਹੂੰ ਹੂੰ ਤੇ ਬਾਈ ਜੀ, ਕੀ ਕੀ ਬਣਾਉਂਦੇ ਹੋ ਤੁਸੀਂ ਇੱਥੇ?
ਤੇ ਸੱਚੇ ਪਾਤਸ਼ਾਹ ਨੇ ਕਰਮ ਵਾਲੀਆਂ ਭੇਜਿਆ ਜੀ। ਤੇ ਇਹਨਾਂ ਦੇ ਸਾਰੇ ਅਸੀਂ ਜੀ ਕੜੀ ਚੌਲ, ਰਾਜਮਾਂਹ ਚੌਲ ਜੀ ਤੇ ਮੱਕੀ ਦੀ ਰੋਟੀ, ਸਰੋਂ ਦਾ ਸਾਗ ਹੈ ਜੀ, ਦੇਸੀ ਘਿਓ ਪਾ ਕੇ ਦੇਈਦਾ ਜੀ।
ਓਕੇ। ਅੱਛਾ।
ਖਾਲਸਾ ਡੈਰੀ ਹੈ ਜੀ, ਖਾਲਸਾ ਡੈਰੀ ਤੋਂ ਘਰ ਦਾ ਕੱਢਿਆ ਹੋਇਆ ਪਿਓਰ ਦੇਸੀ ਘਿਓ ਲਿਆਈਦਾ ਜੀ।
ਅੱਛਾ।
ਇਹ ਜੀ ਆਪਣਾ ਸਾਗ ਦੇ ਲਓ ਜੀ ਤੁਸੀਂ,
ਓਕੇ, ਇਹ ਸਾਗ
ਇਹ ਵਿੱਚ ਕੜੀ ਪੱਤਾ ਯਾਨੀ ਕਿ ਪਾ ਕੇ ਸਰਵ।
ਮਤਲਬ ਘਰੋਂ ਤੁਸੀਂ ਤੜਕੇ ਲੈ ਕੇ ਆਉਂਦੇ ਹੋ ਦੁਬਾਰਾ ਨਾ ਬਣਾ ਕੇ?
ਹਾਂਜੀ ਹਾਂਜੀ, ਤੜਕੇ ਦੀ ਇਹ ਨਹੀਂ ਜੀ ਤੜਕੇ ਦਾ ਕੋਈ ਹੋਊਗਾ ਜੀ, ਤੜਕੇ ਘਰੇ ਸਾਰਾ ਲੈ ਕੇ ਆਈਦਾ ਜੀ।
ਅੱਛਾ। ਹੂੰ
ਤੇ ਇਹ ਜੀ ਰਾਜਮਾਂਹ ਵਾ ਜੀ।
ਅੱਛਾ, ਕੀ ਬਾਤ ਹੈ ਭਾਜੀ, ਬਹੁਤ ਵਧੀਆ।
ਇਹਦੇ ਵਿੱਚ ਇਹ ਨਹੀਂ ਜੀ ਕੋਈ ਅਲਾਰੋਟ ਜਾਂ ਕੁਛ ਵੀ, ਕੋਈ ਵੀ ਬੰਦਾ ਟੈਟ ਕਰਾ ਸਕਦਾ ਜੀ।
ਅੱਛਾ, ਮਤਲਬ ਕੁਛ ਵੀ ਤੁਸੀਂ ਹੋਰ ਚੀਜ਼ਾਂ ਨਹੀਂ ਪਾਉਂਦੇ ਅਲੱਗ ਤੋਂ?
ਹਾਂਜੀ, ਜੋ ਘਰ ਦੇ ਮਸਾਲੇ ਅਸੀਂ ਰੋਟੀ ਪਾਣੀ 'ਚ ਪਾਉਂਦੇ ਉਹੀ ਮਸਾਲੇ ਇਹਨਾਂ ਦੇ ਵਿੱਚ ਆ ਜੀ।
ਓਕੇ,
ਇਹ ਜੀ ਕੜੀ ਹੈ ਜੀ।
ਕੀ ਬਾਤ ਹੈ, ਵਾਹ ਜੀ ਵਾਹ, ਕੜੀ ਵਾਲੀ ਬਹੁਤ ਪਿਆਰੀ ਹੈ ਬਾਈ, ਬੜਾ ਸਮੈਲ ਜ਼ਬਰਦਸਤ ਆ ਰਹੀ ਹੈ।
ਹੂੰ ਇਹ ਹੈ ਜੀ ਕੜੀ 'ਚ ਤੁਸੀਂ ਇਹ ਨਹੀਂ ਹੈਗਾ ਵੀ ਕੱਲੀ ਤਰੀ ਆ ਜੂਗੀ ਜੀ, ਜਦੋਂ ਵੀ ਕੜਛੀ ਪਾਵਾਂਗੇ ਵਿੱਚੋਂ ਕੋਫਤੇ ਨਿਕਲਣਗੇ ਨਿਕਲਣਗੇ ਜੀ।
ਹੂੰ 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 ਕੀ ਬਾਤ ਹੈ। ਤੇ ਇਧਰ ਭੈਣ ਜੀ ਹੁਣੀ ਬਣਾ ਰਹੇ ਆ ਰੋਟੀ, ਤੇ ਰੋਟੀ ਫਿਰ ਤੁਸੀਂ ਤਾਜ਼ੀ ਬਣਾਉਂਦੇ ਹੋ ਬਾਈ?
ਕਿਉਂ ਜੀ? ਹਾਂਜੀ, ਹੁਣ ਪੰਜ ਚਾਰ ਕੁ ਬਣਾ ਕੇ ਰੱਖ ਲਈ ਦੀਆਂ ਜੀ, ਬਾਕੀ ਸੰਗਤ 'ਚ ਕੋਈ ਵੀ ਪਿਆਰਾ ਆਉਂਦਾ ਜੀ ਉਹਨਾਂ ਨੂੰ ਤਾਜ਼ੀ ਤਾਜ਼ੀ ਬਣਾ ਕੇ ਛਕਾਈ ਦੀ ਹੈ ਜੀ।
ਅੱਛਾ, ਓਕੇ,
ਕਈ ਵੀਰ ਜੀ ਕਹਿੰਦੇ ਵੀਰ ਜੀ ਬਣਾ ਕੇ ਰੱਖ ਲਿਆ ਕਰੋ, ਫਿਰ ਅਸੀਂ ਕਹਿੰਦੇ ਜੀ ਅਗਲੇ ਨੇ ਸੋਨੇ ਵਰਗੇ ਪੈਸੇ ਦੇਣੇ ਤੇ ਸੋਨੇ ਵਰਗੀ ਚੀਜ਼ ਵੀ ਅਗਲੇ ਨੂੰ ਦਈਏ ਜੀ। ਕੋਈ ਰਿਜ਼ਕ ਦੀ ਖਾਤਰ ਸਾਰੀ ਦੁਨੀਆ ਭੱਜੀ ਫਿਰਦੀ ਹੈ ਜੀ।
ਬਿਲਕੁਲ ਬਿਲਕੁਲ। ਬਾਈ ਕੀ ਰੇਟ ਕੀ ਹੈ, ਥੋੜਾ ਜਿਹਾ ਰੇਟ ਦੱਸ ਦਿਓ ਸਾਨੂੰ, ਤੇ ਕੀ ਕੀ ਬਣਾਉਂਦੇ ਆ? ਇਹ ਤਾਂ ਤੁਹਾਡੇ ਤੁਸੀਂ ਦੱਸਦੇ ਸਬਜ਼ੀਆਂ, ਇਹਦੇ ਨਾਲ ਕੀ ਕੀ ਬਣਾਉਂਦੇ ਹੋ?
ਇਹੀ ਕੁਛ ਹੈ ਜਾਂ ਗਰਮੀਆਂ ਦੇ ਵਿੱਚ ਮੇਰੇ ਕੋਲ ਸ਼ਰਧਾਈ ਹੁੰਦੀ ਹੈ, ਸ਼ਰਧਾਈ ਲਾਉਂਦੇ ਆ ਜੀ, ਤੇ ਲੱਸੀ ਹੁੰਦੀ ਹੈ ਜੀ।
ਅੱਛਾ,
ਛੋਟਾ ਗਲਾਸ ਲੱਸੀ ਦਾ ਦਸ ਰੁਪਈਏ, ਵੱਡਾ ਵੀਹ ਰੁਪਏ ਦਾ ਜੀ। ਮੱਕੀ ਦੀ ਰੋਟੀ ਸਰ੍ਹੋਂ ਦੇ ਸਾਗ ਨਾਲ ਅੱਸੀ ਰੁਪਈਏ ਜੀ, ਚਾਹੇ ਦੋ ਖਾਵੇ, ਚਾਹੇ ਚਾਰ ਖਾਵੇ, ਚਾਹੇ ਛੇ ਖਾਵੇ ਜੀ,
ਮਤਲਬ ਅਨਲਿਮਟਿਡ ਰੋਟੀਆਂ ਜਿਹਦੀਆਂ ਅੱਸੀ ਰੁਪਏ ਦੇ ਵਿੱਚ।
ਅੱਸੀ ਰੁਪਏ 'ਚ ਦਿੰਦੇ ਆ ਜੀ। ਤੇ
ਓਕੇ, ਤੇ ਸਾਗ ਕਿੰਨਾ? ਸਾਗ ਵੀ ਦੁਬਾਰਾ ਪਵਾ ਸਕਦਾ ਬੰਦਾ?
ਜਿੰਨੀ ਵਾਰ ਆਹ ਕੌਲੀ ਹੈ ਜੀ, ਪਹਿਲਾਂ ਵੱਡੀਆਂ ਕੌਲੀਆਂ ਸੀਗੀਆਂ ਜੀ, ਸੰਗਤ ਇੰਨੀ ਇੰਨੀ ਸਾਗ ਬੇਅਸਤ ਕਰਦੀ ਸੀ, ਉਹਦੇ ਕਰਕੇ ਫਿਰ ਛੋਟੀਆਂ ਕੌਲੀਆਂ ਲਿਆਈਦੀਆਂ।
ਅੱਛਾ ਅੱਛਾ,
ਨਾਲੇ ਉਹਨਾਂ ਨੂੰ ਕਹਿ ਦਈਏ ਵੀਰ ਜੀ ਭਾਵੇਂ ਦੋ ਗਰਾਂ ਲੈ ਲਿਓ, ਚਾਹੇ ਚਾਰ ਗਰਾਂ ਲੈ ਲਿਓ, ਪਰ ਵੇਸਟ ਨਾ ਜਾਵੇ ਜੀ।
ਕੀ ਬਾਤ ਹੈ। ਤੇ ਇੱਥੇ ਸਰਦਾਰ ਜੀ ਦੇ ਰਹੇ ਨੇ ਜੀ ਆਪਣੇ, ਖਾਲਸਾ ਜੀ ਦੇ ਰਹੇ ਨੇ ਆਪਣੇ ਅੱਸੀ ਰੁਪਏ ਦੇ ਵਿੱਚ ਅਨਲਿਮਟਿਡ ਰੋਟੀਆਂ ਤੇ ਅਨਲਿਮਟਿਡ ਸਾਗ, ਤੇ ਇਹ ਦੇਸੀ ਘਿਓ ਬਾਈ ਵਰਤਦੇ ਨੇ।
ਤੇ ਇਹ ਦੇਸੀ ਘਿਓ ਆ ਜੀ।
ਕੀ ਬਾਤ ਹੈ ਜੀ, ਬਹੁਤ ਵਧੀਆ।
ਤੇ
ਤੇ ਹੁਣ ਆਪਾਂ ਗੱਲ ਭੈਣ ਜੀ ਨਾਲ ਕਰਦੇ ਹਾਂ ਵੀ ਆ ਸਾਨੂੰ ਆ ਦੇ ਦਿਓ, ਤੇ ਇੱਧਰ ਭੈਣ ਜੀ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ? ਭੈਣ ਜੀ ਕੀ ਨਾਂ ਤੁਹਾਡਾ?
ਮੇਰਾ ਨਾਮ ਜਤਿੰਦਰ ਕੌਰ।
ਜਤਿੰਦਰ ਕੌਰ।
ਹਾਂਜੀ, ਜਤਿੰਦਰ ਜਤਿੰਦਰ ਕੌਰ।
ਓਕੇ ਭੈਣ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਆ ਸਟਾਲ ਕਰਦਿਆਂ ਨੂੰ?
ਸਾਨੂੰ ਭਾਜੀ ਵੀਹ ਪੱਚੀ ਦਿਨ ਹੋ ਗਏ ਆ।
ਵੀਹ ਪੱਚੀ ਦਿਨ ਹੋ ਗਿਆ। ਕਿਵੇਂ ਦਾ ਲੋਕਾਂ ਦਾ ਰਿਸਪੌਂਸ ਕਿਵੇਂ ਦਾ ਆ ਰਿਹਾ ਤੁਹਾਡੇ?
ਹਾਂਜੀ। ਮਤਲਬ ਭਾਜੀ ਠੀਕ ਹੀ ਆ ਹਾਲੇ ਤੀਕਰ ਤਾਂ, ਮਹਾਰਾਜ ਦੀ ਕਿਰਪਾ ਵਾ।
ਅੱਛਾ
ਬਾਕੀ ਭੈਣ ਭਰਾਵਾਂ ਦਾ ਪਿਆਰ ਮਿਲੀ ਜਾਵੇ ਬਹੁਤ ਆ ਭਾਜੀ, ਇੰਨਾ ਹੀ ਬਹੁਤ ਆ।
ਅੱਛਾ ਅੱਛਾ, ਇੱਕ ਚੀਜ਼ ਹੋਰ ਦੱਸੀ ਸੀ ਤੁਸੀਂ ਵੀ ਤੁਹਾਡਾ ਜਦੋਂ ਤੁਸੀਂ ਲਗਭਗ ਡੇਲੀ ਖਾਣਾ ਤੁਹਾਡਾ ਪੂਰਾ ਲੱਗਦਾ ਨਹੀਂ, ਬਚ ਜਾਂਦਾ ਤੁਹਾਡੇ ਕੋਲ ਨਾ, ਤੇ ਫਿਰ ਉਹ ਜਿਹੜਾ ਡੇਲੀ ਖਾਣਾ ਬਚਦਾ ਉਹਦਾ ਕੀ ਕਰਦੇ ਹੋ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਭਾਜੀ ਜਿਵੇਂ ਸਾਡੇ ਵਾਂਗੂ ਕੋਈ ਗਰੀਬ ਹੈਗਾ ਕੋਈ, ਉਹਨਾਂ ਨੂੰ ਦੇ ਜੀਦਾ ਵਾ।
ਅੱਛਾ
ਮਤਲਬ ਜੁਮਣੇ 'ਚ ਕੋਈ ਲੈਂਦਾ ਵਾ, ਇੱਦਾਂ ਨਿਹੰਗ ਸਿੰਘ ਹੈਗੇ ਨੇ, ਉਹਨਾਂ ਨੂੰ ਦੇ ਜੀਦਾ ਵਾ।
ਅੱਛਾ ਅੱਛਾ,
ਮਤਲਬ ਜਿੰਨਾ ਜਿਹੜਾ ਥੋੜਾ ਮਾੜਾ ਮੋਟਾ ਬਚਦਾ ਅਸੀਂ ਆਪ ਘਰੇ ਵਰਤ ਲਈਦਾ ਵਾ, ਘਰੇ ਖਾ ਲਈਦਾ ਵਾ।
ਮਤਲਬ ਜਿਹੜਾ ਮਤਲਬ ਕੱਲ ਨੂੰ ਦੂਸਰੇ ਦਿਨ ਨਹੀਂ ਉਹਨੂੰ ਕੰਟੀਨਿਊ ਕਰਦੇ।
ਮਤਲਬ ਹਾਂਜੀ, ਉਹ ਮਤਲਬ ਨਵਾਂ ਬਣਾ ਕੇ ਲੈ ਕੇ ਆਉਣਾ ਵਾ।
ਅੱਛਾ, ਡੇਲੀ ਤੁਸੀਂ ਖਾਣਾ ਨਵਾਂ ਬਣਾ ਕੇ ਲੈ ਕੇ ਆਉਂਦੇ ਹੋ, ਤਾਜ਼ਾ ਬਣਾਉਂਦੇ ਹੋ, ਤੇ ਜਿਹੜਾ ਸ਼ਾਮ ਤੱਕ ਤੁਹਾਡੇ ਕੋਲ ਬਚ ਗਿਆ ਇਹ ਤੁਸੀਂ ਲੋਕਾਂ ਨੂੰ ਡੋਨੇਟ ਕਰ ਜਾਣਾ ਆ ਜਾਂ ਜਿਹੜੇ ਵੀ ਕੋਈ ਲੋੜਵੰਦ ਬੰਦੇ ਉਹਨਾਂ ਨੂੰ ਕਰ ਜਾਣਾ।
ਹਾਂਜੀ, ਤਾਜ਼ਾ ਬਣਾ। ਹਾਂਜੀ ਹਾਂਜੀ। ਹਾਂਜੀ, ਉਹਨਾਂ ਨੂੰ ਦੇ ਜਾਣਾ ਵਾ, ਹਾਂਜੀ।
ਕਿਆ ਬਾਤ ਹੈ। ਤੇ ਭੈਣ ਜੀ ਫਿਰ ਹੁਣ ਇੱਕ ਕੰਮ ਕਰੋ ਸਾਡੇ ਲਈ ਜਲਦੀ ਤੁਸੀਂ ਇੱਕ ਸਾਡੀ ਪਲੇਟ ਲਾ ਦਿਓ ਤੇ ਅਸੀਂ ਵੀ ਤੁਹਾਡਾ ਖਾਣਾ ਟੇਸਟ ਕਰੀਏ।
ਹਾਂਜੀ। ਹਾਂਜੀ, ਠੀਕ ਆ ਜੀ।
ਤੇ ਤੇ ਬਾਕੀ ਆਪਣੇ ਸਾਰੇ ਪੰਜਾਬੀ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦੇ ਵੀ ਤੁਸੀਂ ਇੱਥੇ ਬਾਈ ਹੁਣਾਂ ਕੋਲ ਆਓ ਤੇ ਖਾਲਸੇ ਦਾ ਢਾਬਾ ਬਾਈ ਹੁਣਾਂ ਨੇ ਖੋਲ੍ਹਿਆ, ਛੋਟਾ ਜਿਹਾ ਸਟਾਲ ਦੇਖੋ ਤੁਸੀਂ, ਚੈੱਕ ਕਰ ਸਕਦੇ ਹੋ ਤੁਸੀਂ।
ਨਹੀਂ ਠੀਕ ਹੈ, ਸੱਤ ਵਚਨ।
ਇੱਥੇ ਇਹਨਾਂ ਕੋਲ ਆਓ ਤੇ ਇਹਨਾਂ ਦੇ ਕੋਲੋਂ ਜਿਹੜਾ ਖਾਣਾ ਆ ਦੇਸੀ ਘਰ ਦਾ ਪਿਓਰ ਖਾਣਾ ਆ ਉਹ ਜ਼ਰੂਰ ਇੱਕ ਟੇਸਟ ਕਰੋ ਤਾਂ ਜੋ ਇਹਨਾਂ ਦੇ ਪਰਿਵਾਰ ਦਾ ਜਿਹੜਾ ਹੈਗਾ ਗੁਜ਼ਾਰਾ ਵਧੀਆ ਹੋ ਸਕੇ। ਇਹਨਾਂ ਦੇ ਕੋਲ ਅੱਛਾ ਸਭ ਤੋਂ ਇੱਕ ਚੀਜ਼ ਹੋਰ ਸੀ, ਇਹਨਾਂ ਦੀਆਂ ਪੈਸੇ ਦੀ ਤੰਗੀ ਕਾਰਨ ਇਹਨਾਂ ਦੇ ਬੱਚੇ ਜਿਹੜੇ ਹੈਗੇ ਆ ਉਹ ਪੜ੍ਹ ਨਹੀਂ ਸਕਦੇ, ਪੜ੍ਹ ਪਾ ਰਹੇ ਹੈਗੇ। ਦੂਜੀ ਗੱਲ ਕੁਛ ਕੰਡੀਸ਼ਨਾਂ ਸਕੂਲ ਦੀਆਂ ਲੱਗੀਆਂ ਹੋਈਆਂ ਨੇ ਜਿਹਦੇ ਕਰਕੇ ਇਹਨਾਂ ਦੀਆਂ ਐਡਮਿਸ਼ਨ। ਭੈਣ ਜੀ ਕੀ ਚੱਕਰ ਕੀ ਸੀ ਉਹਨਾਂ ਦੱਸ ਦਿਓ,
ਕਹਿੰਦੇ ਸੀ ਜਾਤੀ ਸਰਟੀਫਿਕੇਟ ਦਵੋਗੇ ਤੇ ਤਾਂ ਅਸੀਂ ਮਤਲਬ ਬੱਚਿਆਂ ਦਾ ਦਾਖਲਾ ਕਰਨਾ, ਨਹੀਂ ਕਰਨਾ ਨਹੀਂ ਹੈਗਾ।
ਨਹੀਂ ਤਾਂ ਨਹੀਂ ਕਰਨਾ।
ਨਹੀਂ ਕਰਨਾ ਹੈਗਾ।
ਓਕੇ ਭੈਣ ਜੀ, ਕਿਹੜਾ ਪਿੰਡ ਆ ਤੁਹਾਡਾ?
ਨੂਰਪੁਰ ਬੇਟ।
ਨੂਰਪੁਰ ਬੇਟ ਤੋਂ ਤੁਸੀਂ ਆਉਂਦੇ ਹੋ ਇੱਥੇ ਸਟਾਲ ਲਾਉਣਾ ਨਾ।
ਹਾਂ। ਹਾਂਜੀ ਹਾਂਜੀ।
ਓਕੇ, ਤੇ ਮਤਲਬ ਤੁਸੀਂ ਕਦੀ ਕਿਸੇ ਹੋਰ ਨਾਲ ਅਪਰੋਚ ਕਰਕੇ ਗੱਲ ਕੀਤੀ?
ਨਹੀਂ ਸਰ, ਮਤਲਬ ਅਸੀਂ ਬਹੁਤ ਦੇਖਿਆ ਵਾ ਭਾਜੀ ਵੀ ਸਰਪੰਚ ਨੂੰ ਵੀ ਕਹਿ ਕਹਿ ਕੇ ਹੰਭ ਕੇ ਨੂਰਪੁਰ ਬੇਟ ਦੇ, ਜੋ ਮੇਰੇ ਨਾਲ ਹੋਇਆ ਥਾਂ ਦੇ ਪਿੱਛੇ, ਮੇਰੇ ਨਾਲ ਮਤਲਬ ਕਿਸੇ ਨੇ ਸਾਥ ਨਹੀਂ ਦਿੱਤਾ, ਮੇਰੇ ਪਿੰਡ ਵਾਲੇ ਕਿਸੇ ਨੇ ਵੀ ਨਹੀਂ।
ਓਹੋ,
ਅਸੀਂ ਬਹੁਤ ਅਸੀਂ ਪੁੱਛ ਕਰਕੇ ਦੇਖ ਲਿਆ ਪਰ ਕਿਸੇ ਨੇ ਸਾਥ ਨਹੀਂ, ਕਹਿੰਦੇ ਨਹੀਂ ਵੀ ਪਿੰਡ ਦਾ ਮਾਮਲਾ ਨਹੀਂ ਅਸੀਂ ਕਰਨਾ। ਬੱਚਿਆਂ ਦਾ ਵੀ ਕਹਿ ਕਹਿ ਕੇ ਹੰਭ ਕੇ, ਨਹੀਂ ਕਿ ਸਾਡਾ ਸਾਥ ਨਹੀਂ ਦਿੱਤਾ ਕਿਸੇ ਨੇ ਵੀ।
ਤੇ ਸੋ
ਇਹਨਾਂ ਦੇ ਇਹਨਾਂ ਦੇ ਸਕੇ ਚਾਚਾ ਜੀ ਸਾਢੇ ਦਸ ਲੱਖ ਰੁਪਏ ਲੈ ਗਏ,
ਮੇਰੇ ਚਾਚਾ ਜੀ ਸੀਗੇ, ਉਹਨਾਂ ਨੇ ਖੁਦ ਮੇਰੇ ਨਾਲ ਧੋਖਾ ਕੀਤਾ, ਮੇਰੇ ਡੈਡੀ ਦੀ ਜਗ੍ਹਾ ਮਤਲਬ ਲੈ ਗਏ, ਵਿੱਚੋਂ ਆਪਦਾ ਹਿੱਸਾ ਵੇਚ ਗਏ, ਮੇਰੇ ਡੈਡੀ ਦੇ ਵਿੱਚੋਂ ਵੀ ਹਿੱਸੇ 'ਚ ਲੈ ਗਏ ਉਹ।
ਹੂੰ ਹੂੰ
ਸਾਢੇ ਦਸ ਲੱਖ ਰੁਪਏ ਲੈ ਗਏ ਜੀ, ਜਿਹਦੇ ਕਰਕੇ ਸਾਨੂੰ ਮਜਬੂਰ ਹੋਣਾ ਪਿਆ ਇੱਥੇ।
ਮੈਨੂੰ ਹਾਂਜੀ, ਮੈਂ ਮਜਬੂਰ ਹੋਣਾ ਪਿਆ ਵੇਚਣ ਕਰਕੇ।
ਚਲੋ ਕੋਈ ਨਹੀਂ, ਕੰਮ ਕਰਨਾ ਕੋਈ ਮਿਹਣਾ ਨਹੀਂ ਹੁੰਦਾ, ਨਾਲੇ ਖਾਲਸਾ ਦਾ ਲੰਗਰ ਲਾਉਂਦਾ ਹੀ ਆਇਆ ਹਨਾ, ਤੇ ਸਾਡੇ ਤਾਂ ਸਾਡੇ ਕਹਿੰਦੇ ਖੂਨ ਦੇ ਵਿੱਚ ਇਹ ਚੀਜ਼ ਹੈਗੀ ਲੰਗਰ ਲਾਉਣੇ।
ਹਾਂਜੀ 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 ਬਾਕੀ ਹਾਂਜੀ, ਮਹਾਰਾਜ ਦੀ ਕਿਰਪਾ ਬਸ, ਸੱਚੇ ਪਾਤਸ਼ਾਹ ਦੀ।
ਬਿਲਕੁਲ। ਤੇ ਮੈਂ ਪੰਜਾਬੀ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਬਾਈ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਲੁਧਿਆਣੇ ਰੋਡ ਤੇ, ਜਿਹੜਾ ਵੀ ਬਾਈ ਇੱਧਰ ਨੰਗਲ ਦਾ ਪੰਜਾਬੀ, ਬਾਈ ਉਹਨਾਂ ਦੀ ਹੈਲਪ ਜ਼ਰੂਰ ਕਰੋ। ਹੈਲਪ ਕਿਵੇਂ ਕਰਨੀ ਆ ਬਾਈ, ਦੋ ਮਿੰਟ ਰੁਕ ਜਾਓ। ਹੈਲਪ ਕਿਵੇਂ ਕਰਨੀ ਆ, ਸਿਰਫ ਬਾਈ ਹੁਣਾਂ ਕੋਲੋਂ ਖਾਣਾ ਖਾਓ, ਬਾਈ ਹੁਣਾਂ ਦੇ ਜਿਹੜੇ ਖਾਣੇ ਬਣਾਉਂਦੇ ਆ ਉਹ ਟੇਸਟ ਜ਼ਰੂਰ ਕਰੋ, ਤਾਂ ਜੋ ਇਹਨਾਂ ਦਾ ਵਧੀਆ ਤਰੀਕੇ ਨਾਲ ਜਿਹੜਾ ਸ਼ਾਮ ਨੂੰ ਇਹਨਾਂ ਦਾ ਖਾਣਾ ਬਚਦਾ ਨਾ, ਇਹ ਹੁਣ ਬਚਣਾ ਬੰਦ ਕਰਾ ਦਿਓ, ਡੇਲੀ ਇਹਨਾਂ ਦਾ ਇੰਨਾ ਖਾਣਾ ਵਿਕ ਜੇ। ਅੱਛਾ ਬਾਈ ਜੀ, ਹੁਣ ਸਾਡੀ ਪਲੇਟ ਲਾ ਦਿਓ ਜੀ।
ਸਾਗ ਜੀ ਇੱਕ ਗਰਾਂ, ਦੋ ਗਰਾਂ, ਤਿੰਨ ਗਰਾਂ, ਜਿੰਨੀ ਵਾਰ ਮਰਜ਼ੀ ਲੈਣ ਜੀ। ਪਹਿਲਾਂ ਵੱਡੀਆਂ ਕੌਲੀਆਂ ਸੀ, ਉਹਦੇ ਵਿੱਚ ਭਰਾ ਆਉਂਦੇ ਸੀ ਤੇ ਉਹ ਬੇਅਦਬੀ ਹੁੰਦੀ ਹੈ ਫਿਰ ਜਦੋਂ ਆਪਾਂ ਕੌਲੀ ਚੋਂ ਮੈਂ ਛੱਡਦੇ ਹਾਂ ਜੀ, ਇਸ ਕਰਕੇ ਫਿਰ ਕੌਲੀਆਂ ਛੋਟੀਆਂ ਕੀਤੀਆਂ ਜੀ।
ਅੱਛਾ, ਹੂੰ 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 ਮਤਲਬ ਅਨਲਿਮਟਿਡ ਖਾਣਾ ਆ ਇੱਥੇ, ਅਨਲਿਮਟਿਡ।
ਹਾਂਜੀ
ਤੁਸੀਂ ਅੱਸੀ ਰੁਪਏ ਦੇ ਵਿੱਚ ਜੋ ਮਰਜ਼ੀ, ਮਤਲਬ ਜੇ ਮੱਕੀ ਦੀ ਰੋਟੀ ਮੈਂ ਲੈ ਲਈ ਤਾਂ ਮੱਕੀ ਦੀ ਰੋਟੀ ਦਾ ਹੀ ਮੈਨੂੰ ਕਰਨਾ ਜਾਂ ਸਾ ਜੋ ਮਰਜ਼ੀ ਅੱਸੀ ਰੁਪਏ 'ਚ।
ਹਾਂਜੀ ਹਾਂਜੀ, ਜੋ ਮਰਜ਼ੀ ਜੀ, ਜੋ ਮਰਜ਼ੀ ਜੀ, ਜਿੰਨਾ ਮਰਜ਼ੀ ਖਾ ਲਓ ਜੀ।
ਕਿਆ ਬਾਤ ਹੈ ਬਾਈ ਕੋਲੋਂ ਤੁਸੀਂ ਅੱਸੀ ਰੁਪਏ ਦੇ ਵਿੱਚ ਅਨਲਿਮਟਿਡ ਖਾਣਾ ਖਾ ਸਕਦੇ ਹੋ ਬਾਈ। ਤੇ ਬਾਈ ਹੁਣਾਂ ਦੇ ਕੋਲੋਂ ਇੱਕ ਵਾਰੀ ਐਡਰੈਸ ਵੀ ਕਲੀਅਰ ਕਰ ਦੇ ਬਾਈ, ਐਡਰੈਸ ਦੱਸ ਦਿਓ ਇੱਕ ਵਾਰੀ।
ਇਹ ਜੀ ਲਾਡੋਵਾਲ ਟੂਲ ਟੈਕਸ ਆ ਜੀ। ਜੇ ਇੱਧਰੋਂ ਆਉਂਦੇ ਆ ਜੀ, ਜਲੰਧਰ ਵੱਲੋਂ ਆਉਂਦੇ ਆ ਤਾਂ ਲਾਡੋਵਾਲ ਦਾ ਟੂਲ ਟੈਕਸ ਪਾਰ ਕਰਕੇ ਇਹ ਫਿਰੋਜ਼ਪੁਰ ਬਾਈਪਾਸ ਕੱਢਿਆ ਜੀ, ਇਹ ਫਿਰੋਜ਼ਪੁਰ ਬਾਈਪਾਸ ਦੇ ਪੁਲ ਦੇ ਥੱਲੇ ਆ ਜੀ।
ਹਾਂਜੀ,
ਜੇ ਇੱਧਰੋਂ ਆਪਾਂ ਜੀ ਲੁਧਿਆਣੇ ਤੋਂ ਆਉਂਦੇ ਆ, ਲੁਧਿਆਣੇ ਤੋਂ ਜਲੰਧਰ ਵੱਲੀ ਜਾਂਦੇ ਤਾਂ ਇਹ ਪੁਲ ਦੇ ਸੱਜੇ ਪਾਸੇ ਆਉਂਦੇ ਆ ਜੀ।
ਹੂੰ
ਯਾਨੀ ਕਿ ਜਿਹੜਾ ਫਿਰੋਜ਼ਪੁਰ ਬਾਈਪਾਸ ਵੇਰਕਾ ਪਲਾਂਟ ਨੂੰ ਕੱਢਿਆ ਜੀ, ਉਸ ਪੁਲ ਦੇ ਥੱਲੇ ਆ ਜੀ।
ਓਕੇ, ਚਲੋ thank you so much ਭਾਜੀ।
ਹਾਂਜੀ ਤੇ
ਤੇ ਆਪਾਂ ਹੁਣ ਮੇਰੀ ਥਾਲੀ ਰੈਡੀ ਹੋ ਗਈ ਆ, ਤੇ ਲਓ ਜੀ ਆਹ ਆਪਣੀ ਥਾਲੀ ਲੱਗ ਚੁੱਕੀ ਆ ਜੀ।
ਹਾਂਜੀ,
ਆਹ ਰੋਟੀ ਆਪਾਂ ਇੱਕੋ ਰੋਟੀ ਲਈ ਆ ਇਹਨਾਂ ਕੋਲੋਂ, ਕਿਉਂਕਿ ਇਹ ਅਨਲਿਮਟਿਡ ਖਾਣਾ ਦਿੰਦੇ ਨੇ, ਜਦੋਂ ਮਰਜ਼ੀ ਤੁਸੀਂ ਲੈ ਸਕਦੇ ਹੋ। ਨਾਲ ਸਾਗ ਦੇਖ ਸਕਦੇ ਹੋ ਤੁਸੀਂ। ਓਹ ਬਾਈ ਨੇ ਪੂਰਾ ਦੱਬ ਕੇ ਦੇਸੀ ਘਿਓ ਪਾਇਆ ਹੋਇਆ ਵਿੱਚ ਇਹਦੇ। ਉਹ ਤੇਰੀ ਆਹ ਦੇਖੋ ਜੀ, ਸਾਗ ਮੈਨੂੰ ਘੱਟ ਲੱਗ ਰਿਹਾ ਬਾਈ, ਦੇਸੀ ਘਿਓ ਤੁਸੀਂ ਜ਼ਿਆਦਾ ਪਾਤਾ।
ਖੁੱਲ੍ਹਾ ਹੀ ਪਰ ਵਰਤਾਈ ਦਾ ਜੀ, ਜਦੋਂ ਬਾਬੇ ਨਾਨਕ ਨੇ ਬਖਸ਼ਿਆ ਸਾਰਾ ਕੁਝ ਜੀ।
ਅੱਛਾ, ਕਿਆ ਬਾਤ ਹੈ, ਵਾਹ ਜੀ ਵਾਹ। ਬਾਈ ਤੁਸੀਂ ਵਾਕਈ ਹੁਣ ਜ਼ਿਆਦਾ ਘਿਓ ਰੱਖਤਾ ਵੀਰਾ। ਤੇ ਸੋ ਆਪਾਂ ਹੁਣ
ਅਸੀਂ ਤਾਂ ਵੀਰ ਜੀ ਅਸਲ ਦੇ ਵਿੱਚ ਇਹ ਕੜੀ ਚੌਲ ਲਾਉਂਦੇ ਆ, ਰਾਜਮਾਂਹ ਚੌਲ ਲਾਉਂਦੇ ਆ ਜੀ, ਉਹ 'ਚ ਵੀ ਇੱਕ ਚਮਚਾ ਦੇਸੀ ਘਿਓ ਦਾ ਪਾ ਕੇ ਦਿੰਦੇ ਜੀ। ਆਮ ਸ਼ਾਇਦ ਕਿਸੇ ਸੰਗਤ ਵੀਰ ਚੋਂ ਕਿਸੇ ਨੇ ਦੇਖਿਆ ਹੋਊਗਾ ਜੀ।
ਕਿਆ ਬਾਤ ਹੈ। ਤੇ ਸੋ ਤੁਸੀਂ ਹੁਣ ਮਾੜਾ ਜਿਹਾ ਮੇਰਾ ਕੈਮਰਾ ਫੜ ਕੇ ਹੈਲਪ ਕਰ ਦਿਓ ਮੇਰੀ, ਤੇ ਇਸ ਕਰਕੇ ਮੈਂ ਹੁਣ ਤੁਹਾਡਾ ਖਾਣਾ ਜਿਹੜਾ ਜ਼ਰੂਰ ਆਪਾਂ ਟੇਸਟ ਕਰਦੇ।
ਸੱਤ ਵਜੇ।
ਕਿੱਥੇ ਬੈਠੀਏ ਬਾਈ ਆਪਾਂ?
ਹਾਂਜੀ ਹਾਂਜੀ, ਪਤਾ ਚੱਕ ਦੇ ਮੂਲੀਆਂ ਛਿੱਲੀਆਂ।
ਉਧਰ। ਤੇ ਸੋ ਆਹ ਦੇਖ ਸਕਦੇ ਹੋ ਤੁਸੀਂ ਬਾਈ, ਥੋੜਾ ਲਾਗੇ ਆ ਜਾਓ। ਕਿਆ ਬਾਤ ਹੈ ਯਾਰ, ਤੁਸੀਂ ਮੈਨੂੰ ਵਾਕਈ ਮੈਨੂੰ ਲੱਗਦਾ ਤੁਸੀਂ ਜ਼ਿਆਦਾ ਪਾਤਾ ਘਿਓ ਅੱਜ।
ਨਹੀਂ, ਦੋ ਚਮਚੇ ਪਾਈ ਦੇ ਆ ਦੇਸੀ ਘਿਓ ਜੀ ਇਹਦੇ, ਜੇ ਦੁਬਾਰੇ ਕੋਈ ਲੰਦਾ ਵੀਰ ਉਹਨਾਂ ਨੂੰ ਵੀ ਪਾਈ ਦੇ ਜੀ।
ਅੱਛਾ, ਪੂਰਾ ਲਗਭਗ ਲਾਪਾ ਲੱਪ ਕਰਤਾ ਤੁਸੀਂ।
ਹਾਂਜੀ ਹਾਂਜੀ,
ਓਹੋ, ਕੀ ਬਾਤ ਹੈ ਬਾਈ। ਉਹ ਹੁਣ ਇੱਕ ਬਾਈਟ ਜਿਹੜੀ ਹੈਗੀ ਆ ਵਧੀਆ ਬਣਦੀ ਜ਼ਰੂਰ ਆ। ਕੀ ਬਾਤ ਹੈ। ਤੇ ਸੋ ਤੁਸੀਂ ਉੱਪਰ ਆ ਜਾਓ ਜੀ, ਤੇ ਤੁਸੀਂ ਵੀ ਦੇਸੀ ਘਿਓ ਦੇ ਨਾਲ ਸਾਗ ਬਣਿਆ ਖਾਣਾ ਤੇ ਇੱਥੇ ਤੁਸੀਂ ਬਾਈ ਕੋਲ ਆ ਜਾਓ। ਕੀ ਬਾਤ ਹੈ। ਹੂੰ
ਇਹ ਵੀ ਜੀ ਮੇਰੇ ਮੰਮੀ ਜੀ ਬਚਪਨ 'ਚ ਗੁਜ਼ਰ ਗਏ ਸੀਗੇ, ਮੈਂ ਗੱਡੀਆਂ ਤੇ ਧੱਕੇ ਖਾ ਖਾ ਕੇ ਪਲਿਆ ਜੀ।
ਅੱਛਾ।
ਤੇ ਪਹਿਲੇ ਮੇਰੇ ਵੱਡੇ ਭਰਾ ਜੀ ਰੋਟੀ ਬਣਾਉਂਦੇ ਰਹੇ, ਫਿਰ ਦੂਜੇ ਉਸ ਤੋਂ ਛੋਟੇ ਜੀ, ਸਭ ਤੋਂ ਛੋਟਾ ਮੈਂ ਆ ਜੀ।
ਹੂੰ
ਤੇ ਜਦੋਂ ਮੇਰੀ ਵਾਰੀ ਫਿਰ ਮਹਾਰਾਜ ਨੇ ਮੈਨੂੰ ਘਰ ਦੇ ਵਿੱਚ ਰੋਟੀ ਬਣਾਉਣ ਜੋਗਾ ਕੀਤਾ ਜੀ।
ਲਓ ਜੀ, ਵਾਕਈ ਬਾਈ ਹੁਣਾਂ ਦਾ ਜਿਹੜਾ ਸਾਗ ਆ ਨਾ ਭਾਜੀ, ਕਮਾਲ ਦਾ ਆ। ਇੱਕ ਵਾਰੀ ਬਾਈ ਹੁਣਾਂ ਕੋਲ ਜ਼ਰੂਰ ਆਉਣਾ ਬਣਦਾ ਬਈ। ਹੂੰ ਬਹੁਤ ਵਧੀਆ ਭਾਜੀ, ਤੇ ਬਾਈ ਹੁਣਾਂ ਕੋਲ ਜ਼ਰੂਰ ਆਉਣਾ ਬਣਦਾ ਬਈ। ਆਓ ਬਾਈ ਹੁਣਾਂ ਦਾ ਖਾਣਾ ਟੇਸਟ ਕਰੋ। ਸੋ ਤੁਸੀਂ ਹੁਣ ਕੀ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤਦ ਤੱਕ ਮੈਂ ਆਪਣਾ ਜਿਹੜਾ ਖਾਣਾ ਪ੍ਰੋਪਰ ਫਿਨਿਸ਼ ਕਰ ਲਾਂ। So thank you so much ਜੀ। ਤੇ ਲਓ ਜੀ, ਫਾਈਨਲੀ ਆਪਾਂ ਖਾਣਾ ਹੋ ਗਿਆ ਆਪਣਾ ਫਿਨਿਸ਼। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਸੋਹਣਾ ਖਾਣਾ ਸੀ ਤੁਹਾਡਾ, ਬਹੁਤ ਟੇਸਟੀ। ਭੈਣ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਟੇਸਟੀ ਖਾਣਾ ਖਵਾ ਰਹੇ ਹੋ ਇੱਥੇ। ਤੇ ਮੈਂ ਉਮੀਦ ਕਰਦਾ ਵੀ ਤੁਹਾਡੇ ਕੋਲ ਹੁਣ ਇੱਥੇ ਡੇਲੀ ਖਾਣਾ ਤੁਹਾਡਾ ਖਤਮ ਹੋਇਆ ਕਰੇ, ਜਿਹੜਾ ਘਰ ਤੱਕ ਤੁਸੀਂ ਖਾਲੀ ਕਰਕੇ ਜਾਇਆ ਕਰੋ ਭਾਂਡੇ ਆਪਣੇ, ਤੁਹਾਡਾ ਜਿਹੜਾ ਘਰ ਦਾ ਗੁਜ਼ਾਰਾ ਵਧੀਆ ਹੋਵੇ।
ਮਹਾਰਾਜ ਦੀ ਕਿਰਪਾ ਭਾਜੀ, ਬਸ ਮਹਾਰਾਜ ਦੀ ਕਿਰਪਾ ਭਾਜੀ ਬਸ।
ਤੇ so thank you so much ਭਾਜੀ।
ਭਾਜੀ ਅੱਗੇ ਤਾਂ।